ਰੱਬ ਦਾ ਰਾਹ ਦੱਸਣ ਲਈ ਸਾਧੂ ਆਉਂਦੇ ਨੇ। ਸਾਧੂ ਪਹਿਲਾਂ ਆਪ ਉਸ ਰੱਬ ਦਾ ਰਾਹ ਦੇਖਦਾ ਹੈ, ਉਸ ਰਾਹ ਤੇ ਚੱਲ ਕੇ ਗੁਰੂ ਨਾਨਕ ਦੀ ਗੋਦ ਵਿੱਚ ਜਾ ਬਹਿੰਦੇ ਨੇ। ਸੰਤ ਗੋਬਿੰਦ ਕਾ ਏਕੋ ਕਾਮ, ਸੋਈ ਸੰਤ ਜੋ ਭਾਵੈ ਰਾਮ। ਜਿਹੜੇ ਰੱਬ ਨੂੰ, ਨਿਰੰਕਾਰ ਨੂੰ ਭਾ ਜਾਂਦੇ ਨੇ, ਉਹ ਸੱਚਖੰਡ ਦੇ ਵਿੱਚ ਜਾ ਕੇ ਗੁਰੂ ਦੀ ਗੋਦ ਵਿੱਚ ਬਹਿ ਜਾਂਦੇ ਨੇ। ਫਿਰ ਦੁਨੀਆ ਦੇ ਵਿੱਚ ਉਹ ਨਾਮ ਦਾ ਹੋਕਾ ਕਦੋਂ ਦਿੰਦੇ ਨੇ? ਜਦੋਂ ਰੱਬ ਦਾ ਹੁਕਮ ਹੁੰਦਾ, ਜਾਓ ਮੇਰਿਓ ਸੰਤੋ, ਹੁਣ ਟੁੱਟੀਆਂ ਹੋਈਆਂ ਰੂਹਾਂ ਨੂੰ ਗੁਰੂ ਸਾਹਿਬਾਂ ਦੇ ਚਰਨਾਂ ਨਾਲ ਜੋੜੋ। ਜਿਹੜਾ ਕੋਈ ਭੁੱਲਿਆ ਭਟਕਿਆ ਤੇ ਉਹਨਾਂ ਨੂੰ ਗੁਰੂ ਨਾਨਕ ਦਾ ਸੱਚਖੰਡ ਦਾ ਰਾਹ ਦੱਸ ਕੇ ਇਸ ਮਾਰਗ ਤੇ ਤੋਰੋ। ਮਹਾਂਪੁਰਖਾਂ ਨੂੰ ਨਿਰੰਕਾਰ ਦਾ ਹੁਕਮ ਹੁੰਦਾ ਹੈ। ਉਹ ਨਿਰੰਕਾਰ ਦੇ ਭੇਜੇ ਆਉਂਦੇ ਤੇ ਨਿਰੰਕਾਰ ਦੇ ਹੁਕਮ ਨਾਲ ਜਾਂਦੇ ਨੇ, ਪਰ ਜਾਂਦੇ ਨਹੀਂ। ਨਾਮ ਜਪਣ ਵਾਲੇ ਜਾਂਦੇ ਨਹੀਂ, ਉਹ ਅਮਰ ਹੁੰਦੇ ਨੇ। ਉਹ ਆਪਣੀਆਂ ਸੰਗਤਾਂ ਦੀ ਪ੍ਰੇਮ ਭਾਵਨਾ ਮੁਤਾਬਕ ਦਰਸ਼ਨ ਵੀ ਦਿੰਦੇ ਨੇ। ਤੇ ਅੱਜ ਵੀ ਆ ਨਾਮ ਜਪਿਆ ਜਾਂਦਾ, ਨਾਮ ਜਪਾਇਆ ਜਾਂਦਾ। ਤੇ ਜਿਹੜੇ ਮਹਾਂਪੁਰਖ ਨਾਮ ਜਪਦੇ ਜਪਾਉਂਦੇ ਨੇ, ਉਹ ਜਾਂਦੇ ਨਹੀਂ ਹੁੰਦੇ, ਅਮਰ ਹੁੰਦੇ ਨੇ। ਨਿਰੰਕਾਰ ਦੀ ਗੋਦ ਵਿੱਚ ਬੈਠਣ ਵਾਲੇ ਮਹਾਂਪੁਰਖ ਉਹ ਗੋਦ ਵਿੱਚ, ਨਿਰੰਕਾਰ ਦੀ ਗੋਦ ਵਿੱਚ ਅਭੇਦ ਹੋ ਜਾਂਦੇ ਨੇ। ਤੇ ਸਾਧ ਸੰਗਤ ਜੀ, ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਮ ਰਹਿੰਦਾ।